ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ ਔਰ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਅੱਜ ਜਿਹੜਾ ਮੈਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਕਰਵਾਇਆ ਗਿਆ ਪਿੰਡ ਬਾਦਲ ਦੇ ਵਿੱਚ। ਦੋਸਤੋ, ਦੋ ਹਜ਼ਾਰ ਪੰਦਰਾਂ ਦਾ ਟੂਰਨਾਮੈਂਟ ਸੀ। ਇੱਕ ਪਾਸੇ ਸੀ ਜਲਾਲਪੁਰ ਦੀ ਟੀਮ ਔਰ ਦੂਸਰੇ ਪਾਸੇ ਸੀ ਜੰਗੀਆਣੇ ਦੀ ਟੀਮ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੋਨੋਂ ਟੀਮਾਂ ਦੇ ਵਿੱਚ ਤਿੰਨ ਤਿੰਨ ਖਿਡਾਰੀ ਬਾਹਰੋਂ ਖੇਡ ਰਹੇ ਸਨ। ਇਹ ਬਹੁਤ ਹੀ ਇੰਟਰਸਟਿੰਗ ਮੈਚ ਹੈ। ਨਾਲ ਹੀ ਅਗਰ ਇਹ ਮੈਚ ਤੁਹਾਨੂੰ ਵਧੀਆ ਲੱਗਦਾ ਹੈ ਤੇ ਤੁਸੀਂ ਇਹਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ ਔਰ ਇੰਜੋਏ ਕਰੋ ਜਲਾਲਪੁਰ ਵਰਸਸ ਜੰਗੀਆਣੇ ਦਾ ਮੈਚ।
ਲਓ ਜਲਦੀ ਦੇ ਨਾਲ ਮੈਚ ਜਿਹੜਾ ਸ਼ੁਰੂ ਕਰਵਾ ਦਿਓ ਜੀ, ਮੇਰੀ ਬੇਨਤੀ ਹੈ ਜਲਦੀ ਦੇ ਨਾਲ ਜਿਹੜਾ ਭਾਊ ਜੀ ਮੈਚ ਆਪਾਂ ਸ਼ੁਰੂ ਕਰਵਾ ਦਈਏ। ਸਮਾਂ ਪਹਿਲਾਂ ਹੀ ਬਹੁਤ ਉੱਚਾ ਹੋ ਚੁੱਕਿਆ ਹੈ, ਸੱਤ ਵੱਜ ਕੇ ਛਪੰਜਾ ਮਿੰਟ ਦਾ ਜਿਹੜਾ ਸਮਾਂ ਹੈ ਤੇ ਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ। ਮੇਰੇ ਪੰਜਾਬੀ ਵੀਰੋ, ਬਹੁਤ ਤਕੜਾ ਮੈਚ ਕਿ ਹੋਣ ਲੱਗਾ ਮੈਚ ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਧਾਵੀ ਅਤੇ ਜਾਫੀਆਂ ਦਾ ਜਿਹਨੂੰ ਏੜ ਗੇੜ ਕਹਿੰਦੇ। ਸਾਨ੍ਹਾਂ ਦੀਆਂ ਟੱਕਰਾਂ ਜੇ ਵੇਖਣੀਆਂ ਬਹਿ ਜਾਓ ਲੋਕੋ ਲਾਈਨ ਛੱਡ ਕੇ, ਸਾਨ੍ਹਾਂ ਦੀਆਂ ਟੱਕਰਾਂ ਜੇ ਵੇਖਣੀਆਂ ਬਹਿ ਜਾਓ ਲੋਕੋ ਲਾਈਨ ਛੱਡ ਕੇ। ਐਨ ਸਿਰੇ ਦਾ ਮੈਚ ਹੈ, ਸਾਢੇ ਚੌਦਾਂ ਜਾਂ ਪੰਦਰਾਂ ਪੁਆਇੰਟ ਕਹਿੰਦੇ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਇਸ ਮੈਚ ਦੀ ਜੇਤੂ ਟੀਮ ਹੋਊਗੀ। ਤੇ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਸਟੇਜ ਤੇ ਬੈਠੇ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ, ਜਿੱਥੇ ਇਹ ਪਬਲਿਕ ਇਹ ਕਬੱਡੀ ਨੂੰ ਪਿਆਰ ਕਰਨ ਵਾਲੇ। ਲਓ ਖੇਡ ਮੈਦਾਨ ਦੇ ਵਿੱਚ ਪਹਿਲੀ ਕਬੱਡੀ ਮੇਰੇ ਪੰਜਾਬੀ ਵੀਰੋ ਕਿਸ ਨੌਜਵਾਨ ਨੇ ਪਾਉਣੀ ਹੈ ਕਿ ਜੱਗ ਜਿਤਨਾ ਕਠਿਨ ਤਪੱਸਿਆ ਤਪੱਸਿਆ ਹੈ, ਜਿੱਤਦਾ ਉਹ ਜੋ ਸਮੇਂ ਦੇ ਹਾਣ ਦਾ ਏ, ਮਿਹਨਤ ਕੁੰਜੀ ਹੈ ਸਫਲਤਾ ਦੇ ਜਿੰਦਰੇ ਦੀ, ਇਹ ਗੱਲ ਕੋਈ ਵਿਰਲਾ ਜਾਣਦਾ ਏ। ਕਿ ਨਾ ਸੰਦੀਪ ਕੌਡੀ ਵਿੱਚ ਲੱਗੇ ਹਰਜੀਤ, ਆ ਨੌਜਵਾਨ ਦੀ ਕਹਿੰਦੇ ਬਾਡੀ ਹਰਜੀਤ ਬਰਾੜ ਵਰਗੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦੋ ਦਿੜਵੇ ਦਾ Sandeep Ludhar ਅੱਜ ਬਾਦਲ ਪਿੰਡ ਦੇ ਫਾਈਨਲ ਮੈਚ ਦੀ ਪਹਿਲੀ ਕਬੱਡੀ ਇਸ ਲਈ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਇੱਕ ਕੰਨੀ ਤੇ ਕਹਿੰਦੇ ਡੱਗੋ ਰਮਾਣੇ ਦਾ ਸ਼ਰਨਾ ਹੈ।
ਬੈਠੋ ਸਾਰੇ ਜਣੇ, ਖੜਾ ਨਹੀਂ ਹੋਣਾ ਕਿਸੇ ਨੇ।
ਲੈ ਵੀ ਵੀਰ ਜੀ, ਹੁਣ ਆਹ ਮੈਚ ਦੀ ਜਿਹੜੀ ਆਪਾਂ ਕਮੈਂਟਰੀ ਸੁਣੀਏ ਸਾਰਿਆਂ ਨੂੰ। ਲਓ Sandeep Ludhar ਦੀ ਪਈ ਹੋਈ ਕਬੱਡੀ ਤੇ ਆਇਆ ਕਹਿੰਦੇ Kulwinder jangiana ਪਿੰਡ ਦਾ, ਪਰ ਲੁੱਧਰ ਇਸ ਵੇਲੇ ਕਿ ਪੱਟਾਂ ਦੇ ਨਾਲ ਪੱਟ ਨੇ ਕਹਿੰਦੇ ਡੋਲਿਆਂ ਨੂੰ ਯਾਰੋ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੇ ਬੁੱਕਦੇ ਐ। ਲੋਕੀ ਪੁੱਛਦੇ ਆ ਵੀ ਆਹ ਮੁੰਡੇ ਦਾ ਪਿੰਡ ਕਿਹੜਾ ਹੈ। ਆਹ ਨੌਜਵਾਨ ਦਾ ਮੇਰੇ ਪੰਜਾਬੀ ਵੀਰੋ ਜ਼ਿਲ੍ਹੇ ਪਟਿਆਲੇ ਦੇ ਵਿੱਚ ਭਾਦਸੋਂ ਦੇ ਲਾਗੇ ਕਹਿੰਦੇ ਸ਼ੌਂਸਪੁਰ ਪਿੰਡ ਹੈ। ਇਹਦੇ ਬਾਪ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਔਰ ਦੂਜੇ ਪਾਸੇ ਜਲਾਲਪੁਰ ਦਾ ਪਾਲਾ ਕਦੇ ਵਰਲਡ ਕੱਪ ਦੇ ਵਿੱਚੋਂ ਟਰੈਕਟਰ ਜਿੱਤਦਾ, ਕਦੇ ਰੂਮੀ ਦੇ ਵਿੱਚੋਂ। ਪਰ ਦੂਜੇ ਪਾਸੇ ਸੁਲਤਾਨ, ਸੁਲਤਾਨ ਸਾਰਿਆਂ ਨੂੰ ਬੇਨਤੀ ਆ ਜੇ ਮੈਚ ਵਧੀਆ ਲੱਗ ਰਿਹਾ ਤਾੜੀਆਂ ਦੇ ਨਾਲ ਆਪਾਂ ਇਹਨਾਂ ਖਿਡਾਰੀਆਂ ਦਾ ਸਵਾਗਤ ਕਰੀਏ।
ਰੌਲਾ ਨਹੀਂ ਮੇਰੇ ਵੀਰੋ। ਆਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਨੌਜਵਾਨ Sandeep Ludhar, ਦਿੜਬਾ ਮੰਡੀ ਦਾ ਜੰਪਲ, ਸਰਦਾਰ ਬਘੇਲ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਤੇ। ਤੇ ਥੋੜੇ ਦਿਨ ਪਹਿਲਾਂ ਕਹਿੰਦੇ ਅਮਰੀਕਾ ਦੀ ਐਮਬੈਸੀ ਨੇ ਦਸ ਸਾਲ ਦਾ ਜਿਹੜਾ ਵੀਜ਼ਾ ਹੈ ਇਸ ਖਿਡਾਰੀ ਨੂੰ ਦਿੱਤਾ ਹੈ। ਮੇਰੇ ਪੰਜਾਬੀ ਵੀਰੋ, ਇਹ ਆ ਵਨ ਆਫ the best, ਦੁਨੀਆ ਦਾ ਮਹਾਨ ਗੱਭਰੂ ਇਸ ਵੇਲੇ ਪਾਉਂਦਾ ਹੋਇਆ ਕਬੱਡੀ। ਕਦੇ ਲੰਡੀ ਜੀਪ ਦਾ ਜੇਤੂ ਬਣਦਾ, ਕਦੇ ਆਲਟੋ ਕਾਰ ਦਾ ਜੇਤੂ, ਪੰਜਾਬ ਦੇ ਕਹਿੰਦੇ ਦਰਜੇ ਟੂਰਨਾਮੈਂਟਾਂ ਦਾ, ਮੋਟਰਸਾਈਕਲਾਂ ਦਾ ਜੇਤੂ ਹੈ Sandeep Ludhar. ਤੇ ਦੂਜੇ ਪਾਸੇ ਜ਼ਿਲ੍ਹੇ ਫਰੀਦਕੋਟ ਦਾ ਕਹਿੰਦੇ ਡੱਗੋ ਰੋਮਾਣਾ। ਓ ਬੱਲੇ ਬੱਲੇ ਬੱਲੇ, ਇਹ ਹੈ ਖੇਡ ਕਬੱਡੀ, ਇਹ ਹੈ ਖੇਡ ਕਬੱਡੀ, ਕਬੱਡੀ ਕਬੱਡੀ ਕਬੱਡੀ। ਓ ਵਾਹ ਓਏ ਨੌਜਵਾਨ, ਓ ਵਾਹ ਓਏ ਗੱਭਰੂਆ। ਇਹ ਹੈ ਫਰੀਦਕੋਟੀਆ, ਇਹ ਹੈ ਡੱਗੋ ਰਮਾਣੇ ਵਾਲਾ ਸ਼ਰਨਾ। ਮੇਰੇ ਪੰਜਾਬੀ, ਸ਼ਰਨਾ ਡੱਗੋ ਰਮਾਣੇ ਦੀ ਧਰਤੀ ਦਾ ਹੈ, ਸਿਰੇ ਦਾ ਜੱਫਾ। ਬਾਦਲ ਸਾਹਿਬ ਖੁਸ਼ ਨੇ, ਬਹੁਤ ਵੱਡੀ ਦੇਣ ਹੈ ਖੇਡ ਕਬੱਡੀ ਨੂੰ। ਨੌਜਵਾਨ ਗੱਭਰੂ ਜ਼ਿਲ੍ਹੇ ਹੁਸ਼ਿਆਰਪੁਰ ਦੇ ਬਡਾਲਾ ਮਾਹੀ ਪਿੰਡ ਦਾ ਮੇਰੇ ਵੀਰੋ ਕੁਲਪ੍ਰੀਤ ਸਿੰਘ ਕਬੱਡੀ ਪਾਉਂਦਾ ਹੋਇਆ, ਪਰ ਜਲਾਲਪੁਰ ਦਾ ਪਾਲਾ ਕਹਿੰਦੇ ਚੌਥੇ ਵਿਸ਼ਵ ਕੱਪ ਦਾ ਪ੍ਰੀਤ ਟਰੈਕਟਰ ਦਾ ਜੇਤੂ। ਪਰ ਆਹ ਨੌਜਵਾਨ ਦੇ ਲਈ ਕਹਿੰਦੇ ਬਾਦਲ ਪਿੰਡ ਬੜਾ ਲੱਕੀ ਹੈ, ਜਦ ਫਾਈਨਲ ਮੈਚ ਪਾਕਿਸਤਾਨ ਦੇ ਨਾਲ ਹੋਇਆ ਤੇ ਪੰਜ ਕਬੱਡੀਆਂ ਪਾ ਕੇ ਕਮਲ ਨਵੇਂ ਪਿੰਡੀਆਂ ਨੇ ਕਹਿੰਦੇ ਪੰਜ ਪੁਆਇੰਟ ਪ੍ਰਾਪਤ ਕੀਤੇ ਤੇ ਭਾਰਤ ਨੂੰ ਜਿੱਤ ਹਾਸਲ ਕਰਵਾਈ। ਇਹ ਹੈ ਕਮਲ, ਵਾਹ। ਔਰ ਦੂਜੇ ਪਾਸੇ ਕਹਿੰਦੇ ਜੰਗੀਆਣੇ ਵਾਲਾ ਹੈ, ਇਹ ਹੈ ਗੁਰਪ੍ਰੀਤ ਜੰਗੀਆਣੇ ਦਾ ਤੇ ਕਮਲ ਨਵੇਂ ਦੋਨੇ ਦਾ। ਬੱਲੇ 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 ਬੱਲੇ, ਵਾਹ, ਸਿਰਾ ਹੈ। ਲਓ ਵੀ ਦਰਸ਼ਕ ਵੀਰੋ, ਜੇ ਤੇ ਮੈਚ ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਗਹਿ ਗੱਡਮੀ ਤਾੜੀ ਮਾਰ ਕੇ ਦੱਸ ਦਿਓ। ਐਨ ਸਿਰੇ ਦਾ ਮੈਚ ਆ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸਿਰੇ ਦਾ ਮੈਚ, ਸਿਰੇ ਦੀਆਂ ਟੀਮਾਂ ਬਾਦਲ ਪਿੰਡ ਦੇ ਵਿੱਚ ਅੱਜ ਕਹਿੰਦੇ ਖੇਡ ਰਹੀਆਂ, ਵੱਡਾ ਮਾਣ ਹੈ। ਤੇ ਸੰਤ ਬਾਬਾ ਹੀਰਾ ਦਾਸ ਜੀ ਯਾਦ ਨੂੰ ਸਮਰਪਿਤ ਅੱਜ ਦਾ ਜਿਹੜਾ ਖੇਡ ਮੇਲਾ ਸਮੂਹ ਸਮੁੱਚੇ ਬਾਦਲ ਪਰਿਵਾਰ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਤੇ ਨਾਲ ਕਹਿੰਦੇ ਨਗਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਦੇ ਬਹੁਤ ਵੱਡੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਮੇਲਾ ਹੈ ਉਹ ਕਰਵਾਇਆ ਗਿਆ ਹੈ। ਲਓ ਵੇਖੋ ਮੇਰੇ ਪੰਜਾਬੀ ਵੀਰੋ, ਇਹ ਆ Sandeep Ludhar ਦਿੜਵੇ ਵਾਲਾ, ਜ਼ਿਲ੍ਹੇ ਸੰਗਰੂਰ ਦਾ ਇਹ ਹੈ ਨੌਜਵਾਨ ਮੇਰੇ ਪੰਜਾਬੀ ਵੀਰੋ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਉਮਰੋਂ ਦੀ ਨਿੱਕਰ ਪਾਈ ਹੋਈ ਹੈ। ਇਸ ਵੇਲੇ ਵੇਖਦਾ ਵੀ ਖੇਡ ਮੈਦਾਨ ਦੇ ਵਿੱਚ ਵੱਖਰੇ ਜਿਹੇ ਅੰਦਾਜ਼ ਵਾਲਾ, ਵੱਖਰੀ ਜੀ ਕਰਵਾਈ ਹੋਈ ਕਟਿੰਗ ਇਸ ਨੌਜਵਾਨ ਨੇ। ਹੁਣ ਜੰਗੀਆਣੇ ਪਿੰਡ ਦੇ ਜ਼ਿਲ੍ਹੇ ਬਰਨਾਲੇ ਦੇ ਚਾਰਾਂ ਦੇ ਵਿੱਚੋਂ ਫਰੀਦਕੋਟੀਆ, ਵਾਹ ਓਏ ਨੌਜਵਾਨ ਹੈ। ਇਸ ਵੇਲੇ Sandeep Ludhar ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਉਧਰ ਜੀਤਾ ਸਰਪੰਚ ਕਹਿੰਦੇ ਸਲੈਂਚਾ ਵਾਲਾ ਹੈ, ਨਾਲ ਜੱਗੀ ਢਿੱਲੋਂ ਹੋਣਾ ਦਾ ਧੰਨਵਾਦ ਆ, ਭੀਮੇ ਹੋਣਾ ਦਾ, ਨਿੱਕੇ ਬਾਦਲ ਹੋਣਾ ਦਾ, ਗੋਰੇ ਬਾਦਲ ਹੋਣਾ ਦਾ। ਪਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਸੁਲਤਾਨ
ਗਗਨ ਮੈਡੀਕਲ ਟੀਮ ਗਰਾਊਂਡ 'ਚ ਸਪਰੇਅ ਚਾਹੀਦੀ ਹੈ, ਉਹ ਭੇਜੇ ਫਿਰ।
ਸੁਲਤਾਨ ਮੇਰੇ ਪੰਜਾਬੀ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਇੱਕ ਪਾਸੇ ਉੱਡਣਾ ਕਾਲੇ ਸੰਘਿਆਂ ਦਾ ਤੇ ਦੂਜੇ ਪਾਸੇ ਕਹਿੰਦੇ ਬਲਵੀਰ ਸਿੰਘ ਸਿੱਧੂ, ਸੋਹਣ ਸਿੰਘ ਦਾ ਪੁੱਤਰ Pala jalalpur ਦਾ ਜੱਫਾ ਨਹੀਂ ਲਾ ਸਕਿਆ ਤੇ ਪੁਆਇੰਟ ਜਿਹੜਾ ਸੁਲਤਾਨ ਸੁਲਤਾਨ ਨੇ ਵੀ ਕਹਿੰਦੇ ਛੱਤੀ ਸੌ ਫੋੜ ਜਿੱਤਿਆ ਜ਼ਿਲ੍ਹੇ ਸੰਗਰੂਰ ਦੇ ਕੁਠਾਲੇ ਪਿੰਡ ਦੇ ਵਿੱਚੋਂ ਮੇਰੇ ਵੀਰੋ। ਪਰ ਆਹ ਨੌਜਵਾਨ ਹੈ ਇਸ ਵੇਲੇ ਗੱਭਰੂ, ਦੁਨੀਆ ਦਾ ਮਹਾਨ ਗੱਭਰੂ ਪਾਉਂਦਾ ਹੋਇਆ ਰੇਡ। ਹਰਜੀਤ ਬਰਾੜ ਬਾਜੇਖਾਨੇ ਵਰਗੀ ਦਿੱਖ ਇਸ ਨੌਜਵਾਨ ਗੱਭਰੂ ਦੀ। ਸੰਦੀਪ ਸਿੰਘ Ludhar ਕਬੱਡੀ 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 ਕਰਦਾ ਹੋਇਆ ਉਧਰ ਸਟੇਜ ਤੇ ਵਿਰਾਜਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਆਨੰਦ ਮਾਣਦੇ ਹੋਏ ਆਪਣੇ ਸਾਥੀਆਂ ਦੇ ਨਾਲ ਬੈਠੇ ਇਹਨਾਂ ਮੈਚਾਂ ਦਾ। ਪਰ ਐਨ ਕਹਿੰਦੇ ਸਿਰੇ ਦੀ ਖੇਡ, ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਦਾ ਪ੍ਰਾਈਜ਼, ਬੈਸਟ ਨੂੰ ਮੋਟਰਸਾਈਕਲ। ਪੂਰੀ ਦੁਨੀਆ ਵੇਖ ਰਹੀ ਅੱਜ ਬਾਦਲ ਦਾ ਟੂਰਨਾਮੈਂਟ, ਕਿਉਂਕਿ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਇੰਟਰਨੈਟ ਦੇ ਜ਼ਰੀਏ ਇਸ ਟੂਰਨਾਮੈਂਟ ਨੂੰ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਲੱਖ ਤੋਂ ਕਹਿੰਦੇ ਡੇਢ ਲੱਖ ਜਿਹੜਾ ਦਰਸ਼ਕ ਹੈ ਉਹ ਖੇਡ ਕਬੱਡੀ ਵੈਬਸਾਈਟ ਦੇ ਨਾਲ ਜੁੜਿਆ ਹੋਇਆ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਇਸ ਵੇਲੇ ਨੌਜਵਾਨ ਗੱਭਰੂ ਸੁਲਤਾਨ, ਉਧਰ ਸੰਦੀਪ ਵੀ ਨੰਗਲ ਅੰਬੀਆਂ ਦਾ ਕਹਿੰਦੇ ਅਮਰੀਕਾ ਦੇ ਵਿੱਚ ਬੈਠਾ ਆਨੰਦ ਮਾਣਦਾ ਇਹਨਾਂ ਮੈਚਾਂ ਦਾ। ਲੈ ਵੇਖੋ ਮੇਰੇ ਪੰਜਾਬੀ ਵੀਰੋ, ਵਾਹ ਗੱਭਰੂ ਹੈ ਇਹ ਆ ਸੁਲਤਾਨ, ਵਾਹ ਨੌਜਵਾਨ ਹੈ। ਸਿਰੇ ਦਾ ਮੈਚ ਇਸ ਵੇਲੇ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਖੇਡਿਆ ਜਾ ਰਿਹਾ ਹੈ। ਚੱਲ ਵੀ Sandeep Ludhar ਪਾ ਵੀ ਗੱਭਰੂਆ ਕਬੱਡੀ। ਮੇਰੀ ਬੇਨਤੀ ਆ ਜੀ, ਜਿਹੜੇ ਮੈਂ ਨਾਮ ਬੋਲਣ ਜਾ ਰਿਹਾ ਉਹ ਸਾਰੀ ਸਟੇਜ ਦੇ ਲਾਗੇ ਰਹਿਣ। ਮਾਨ ਮੁੱਖ ਮੰਤਰੀ ਸਾਹਿਬ ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਮਾਣ ਦੇਣਗੇ। ਜਿਹੜੇ ਵੀਰਾਂ ਦੇ ਹੁਣ ਮੈਂ ਨਾਂ ਅਨਾਉਂਸ ਕਰੂੰਗਾ ਉਹ ਪਲੀਜ਼ ਟਰੋਫੀਆਂ ਦੇ ਕੋਲੇ ਆ ਜਾਣ। ਪਾਲੀ ਹੈ ਜੰਗੀ ਆਣੇ ਵਾਲਾ, ਐਨ ਸਿਰੇ ਦਾ ਮੈਚ। ਜੇ ਤੇ ਸਵਾਦ ਆ ਰਿਹਾ ਇੱਕ ਵਾਰੀ ਤਾੜੀ ਮਾਰੋ, ਰੌਲਾ ਨਹੀਂ ਮੇਰੇ ਵੀਰੋ, ਤਾੜੀ ਮਾਰਨੀ ਹੈ।
ਲਾਈਟ ਵਾਲੇ ਵੀਰ ਨੂੰ ਬੇਨਤੀ ਕੀਤੀ ਜਾਂਦੀ ਹੈ ਯਾਰ, ਸਿੰਗਰ ਕੋਲ ਲਾਈਟ ਦਾ ਪ੍ਰਬੰਧ ਕਰਿਓ ਯਾਰ।
ਪਾਲਾ ਜਲਾਲਪੁਰੀਆ, Sandeep Ludhar,
ਲਾਈਟ ਵਾਲਾ ਵੀਰ ਇਧਰ ਸਟੇਜ ਤੇ ਰਿਪੋਰਟ ਕਰੇ ਲਾਈਟ।
ਜੀਤਾ ਸਰਪੰਚ ਸਲੈਂਚ, ਸੋਨੂ ਰੂਪੋਵਾਲ, ਸ਼ੀਰਾ ਪਿੱਥੋਂ ਘੋਨੀ ਰਾਣੀ ਵਾਲਾ, ਇੰਦਰਪਾਲ ਕੋਚ, ਅਮਨ ਲੋਪੋ, ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੋਂ ਪ੍ਰਦੀਪ ਤੇ ਹੈਪੀ, ਇਹ ਸਾਰੇ ਵੀਰਾਂ ਨੂੰ ਜਿਹੜੇ ਮਾਨ ਸਨਮਾਨ ਬਖਸ਼ੇ ਜਾਣਗੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਆਪਣੇ ਕਰ ਕਮਲਾਂ ਦੇ ਨਾਲ ਵਿਸ਼ੇਸ਼ ਮਾਨ ਸਨਮਾਨ ਦੇਣਗੇ। ਪਰ ਖੇਡ ਮੈਦਾਨ ਦੇ ਵਿੱਚ ਆਪਾਂ ਇਹ ਆ ਨੌਜਵਾਨ ਮੇਰੇ ਪੰਜਾਬੀ ਵੀਰ Sandeep Ludhar ਪਾਉਂਦਾ ਹੋਇਆ ਕਬੱਡੀ ਦੜਵੇ ਦੀ ਧਰਤੀ। ਔਰ ਦੂਜੇ ਪਾਸੇ ਆਪਾਂ ਵੇਖੀਏ ਦੋ ਸਕੇ ਭਰਾ ਕਹਿੰਦੇ ਇਸ ਮੈਚ ਦੇ ਵਿੱਚ ਖੇਡ ਰਹੇ ਆ, ਇੱਕ ਗੁਰਪ੍ਰੀਤ, ਇੱਕ Kulwinder ਜੰਗੀ ਵਾਲੇ ਪਿੰਡ ਦੇ ਜੰਪਲ। ਪਰ Sandeep Ludhar ਇੱਕ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਉਧਰ ਜੈਤੋ ਵਾਲਾ ਭਾਊ ਜਿਹਨੇ ਨੌ ਸਾਲ ਇੰਗਲੈਂਡ ਦੇ ਵਿੱਚ ਕਬੱਡੀ ਖੇਡੀ ਹੈ, ਉਹ ਵੀ ਕਹਿੰਦੇ ਜ਼ਿੰਮੇਵਾਰੀ ਸਾਂਭ ਰਿਹਾ ਹੈ। ਬੈਸਟ ਜਿਹੜੇ ਡਿਕਲੇਅਰ ਕੀਤੇ ਜਾਣਗੇ ਉਹ ਜ਼ਿੰਮੇਵਾਰੀ ਜੈਤੋ ਵਾਲੇ ਭਾਊ ਦੀ ਹੈ। ਪਰ ਜ਼ਿਲ੍ਹੇ ਪਟਿਆਲੇ ਦਾ ਇਹ ਨੌਜਵਾਨ ਮੇਰੇ ਪੰਜਾਬੀ ਵੀਰੋ ਸੁਲਤਾਨ ਸ਼ਮਸ਼ਪੁਰੀਆ ਚੌਥੇ ਵਿਸ਼ਵ ਕੱਪ ਦੇ ਵਿੱਚ ਭਾਰਤ ਦੀ ਟੀਮ ਵੱਲੋਂ ਖੇਡਿਆ।
ਜੱਗਾ ਜੰਡੀਆਂ ਵਾਲਾ ਸਾਡਾ ਵੀਰ, ਉਹਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ, ਉਹ ਵੀ ਸਟੇਜ ਦੇ ਲਾਗੇ ਆ ਜਾਣ। ਜਿਨ੍ਹਾਂ ਦੇ ਮੈਂ ਨਾਂ ਅਨਾਉਂਸ ਕੀਤੇ ਹੈ, ਸਾਰੀਆਂ ਮਾਨਯੋਗ ਸ਼ਖਸੀਅਤਾਂ ਸਟੇਜ ਦੇ ਲਾਗੇ ਆਉਣ। ਖੇਡ ਮੈਦਾਨ ਦੇ ਵਿੱਚ Sandeep Ludhar, ਕਿ ਖੇਡ ਕੌਡੀ ਵਿੱਚ ਬੜਾ ਨਾਂ ਹੈ ਸੰਦੀਪ ਦਾ, ਤਕੜਾ ਜਾਂ ਧਾਵੀ ਯਾਰੋ ਅੱਜ ਦੀ ਤਰੀਕ ਦਾ, ਇਹ ਆ ਤਕੜਾ ਜਾਂ ਧਾਵੀ ਕਹਿੰਦੇ ਅੱਜ ਦੀ ਤਰੀਕ ਦਾ। ਇਹੋ ਜਿਹੇ ਸਰੀਰ ਜਿਹੜੇ ਕਬੱਡੀ ਦੇ ਖਿਡਾਰੀਆਂ ਦੇ ਬਹੁਤ ਘੱਟ ਵੇਖਣ ਨੂੰ ਮਿਲਦੇ ਮਿਲਦੇ ਆ।
ਲਾਈਟ ਵਾਲੇ ਵੀਰ ਨੂੰ ਬੇਨਤੀ ਆ ਵੀ ਸਟੇਜ ਤੇ ਰਿਪੋਰਟ ਕਰੇ।
ਸਿਰੇ ਦਾ ਮੈਚ, ਦੋਨੋਂ ਟੀਮਾਂ ਐਨ ਕਹਿੰਦੇ ਇਤਿਹਾਸ ਰਚਿਆ ਜਾ ਰਿਹਾ ਹੈ। ਇਹ ਬੈਸਟ ਮੈਚ ਖੇਡਿਆ ਜਾ ਰਿਹਾ ਅੱਜ। ਸਾਰੇ ਹੀ ਮੈਚ ਜਿੰਨੇ ਮੈਚ ਹੋਏ ਆ, ਸੋਲਾਂ ਟੀਮਾਂ ਦੇ ਪੰਦਰਾਂ ਮੈਚ ਖੇਡੇ ਗਏ ਤੇ ਪੰਦਰਾਂ ਦੇ ਪੰਦਰਾਂ ਮੈਚ ਹੀ ਕਹਿੰਦੇ ਸਾਰੇ ਜਿਹੜੇ ਸੁਪਰਸਟਾਰ ਖਿਡਾਰੀਆਂ ਦੇ ਨਾਲ ਲੈਸ ਸੀਗੀਆਂ ਟੀਮਾਂ ਤੇ ਸਾਰੇ ਮੈਚ ਜਿਹੜੇ ਬੈਸਟ ਖੇਡੇ ਗਏ। ਸਿਰੇ ਦਾ ਮੈਚ ਆ, ਫਾਈਨਲ ਮੈਚ, ਬਾਨਵੇਂ ਹਜ਼ਾਰ ਦਾ ਪ੍ਰਾਈਜ਼ ਹੈ, ਪੰਤਾਲੀ ਪੰਤਾਲੀ ਹਜ਼ਾਰ ਦੇ ਦੋ ਮੋਟਰਸਾਈਕਲ ਨੇ। ਅੱਜ ਵੇਖਦਾ ਵੀ ਕਿਹੋ ਜੀ ਗੱਲ ਬਣਦੀ। ਸੁਲਤਾਨ ਸ਼ਮਸ਼ਪੁਰ ਦਾ ਲਗਭਗ ਪੱਚੀ ਮੋਟਰਸਾਈਕਲਾਂ ਦਾ ਜੇਤੂ, ਇੱਕ ਨੈਨੋ ਕਾਰ ਤੇ ਟਰੈਕਟਰ ਦਾ ਜੇਤੂ। ਆਹ ਨੌਜਵਾਨ ਨੇ ਕਦੇ ਅਲਟੋ ਤੇ ਕਦੇ ਲੰਡੀ ਜੀਪ ਤੇ ਸਵਾਰੀ ਕੀਤੀ ਹੈ। ਇਹ ਹੈ Sandeep Ludhar, ਲਗਾਤਾਰ ਕਬੱਡੀਆਂ ਜਿਹੜਾ ਇਸ ਵੇਲੇ ਜਲਾਲਪੁਰ ਜ਼ਿਲ੍ਹਾ ਜਲੰਧਰ ਦੀ ਟੀਮ ਵੱਲੋਂ ਪਾ ਰਿਹਾ ਹੈ, ਕਿਉਂਕਿ ਅੱਜ ਤਿੰਨ ਖਿਡਾਰੀ ਬਾਹਰੋਂ ਖੇਡ ਰਹੇ ਹੈ। ਲਓ ਵੇਖੋ ਗੁਰਪ੍ਰੀਤ ਜੰਗੀਆਣੇ ਦਾ, ਜਿਹਨੇ ਆਪਣੇ ਡੋਲੇ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਖੁਣਵਾਈ ਹੋਈ ਹੈ, ਐਨ ਸ਼ਰਧਾਂਜਲੀ ਹੈ। ਲੱਗਿਆ ਪਿਆ ਜ਼ੋਰ ਤੇ ਪੁਆਇੰਟ ਜਿਹੜਾ ਹੈ Sandeep Ludhar ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਪੁਆਇੰਟ ਮੇਰੇ ਵੀਰੋ ਧਾਵੀ ਦੇ ਹਿੱਸੇ ਜਾ ਜੁੜਿਆ। ਜੇ ਤੇ ਅੱਜ ਬਾਦਲ ਪਿੰਡ ਦੇ ਵਿੱਚ ਮੈਚਾਂ ਦਾ ਸਵਾਦ ਆਇਆ, ਦਰਸ਼ਕ ਵੀਰੋ ਇੱਕ ਵਾਰੀ ਤਾੜੀ ਮਾਰ ਕੇ ਜ਼ਰੂਰ ਦੱਸ ਦਿਓ। ਐਨ ਸਿਰੇ ਦੇ ਮੈਚ ਕਹਿੰਦੇ ਖੇਡੇ ਗਏ ਹੈ। ਸੰਤ ਬਾਬਾ ਹੀਰਾ ਦਾਸ ਜੀ ਦੀ ਯਾਦਗਾਰ ਯਾਦ ਜਿਹੜਾ ਵੱਡਾ ਟੂਰਨਾਮੈਂਟ ਖੇਡਿਆ ਗਿਆ, ਸਮੂਹ ਬਾਦਲ ਪਰਿਵਾਰ ਦਾ, ਗ੍ਰਾਮ ਪੰਚਾਇਤ ਦਾ ਤੇ ਨਾਲ ਕਹਿੰਦੇ ਇਲਾਕਾ ਨਿਵਾਸੀਆਂ ਦਾ ਤੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਸੁਲਤਾਨ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਨੌਜਵਾਨ ਗੱਭਰੂ, ਇਸ ਵੇਲੇ Pala jalalpur ਦਾ। ਦੋਨੋਂ ਖਿਡਾਰੀਆਂ ਦੇ ਜੇ ਆਪਾਂ ਨਜ਼ਰ ਮਾਰੀਏ ਤੇ ਜਿਹੜੇ ਟੈਟੂ ਨੇ ਇੱਕੋ ਜਿਹੇ ਖੁਦਵਾਏ ਹੋਏ ਐ। ਇਹੋ ਟੈਟੂ ਕਹਿੰਦੇ ਰੈਂਡੀ ਔਰਟਨ ਦੇ ਐ, ਇਹੋ ਟੈਟੂ ਕਹਿੰਦੇ ਪਾਲੇ ਤੇ ਸੁਲਤਾਨ ਦੇ ਐ। ਪਰ ਸੁਲਤਾਨ ਦੇ ਵਿੱਚ ਕਹਿੰਦੇ ਟੈਟੂ ਦੇ ਵਿੱਚ ਥੋੜੀ ਵੱਖਰੀ ਗੱਲ ਹੈ, ਸਿੱਖੀ ਖੰਡੇ ਤਿੱਖੀ ਦਾ ਜਿਹੜਾ ਚਿੰਨ੍ਹ ਹੈ ਇਸ ਨੇ ਆਪਣੇ ਟੈਟੂ ਦੇ ਵਿੱਚ ਖੜਵਾਇਆ ਹੈ। ਲਓ ਅਗਲੀ ਰੇਡ Sandeep Ludhar. ਲੁੱਧਰ ਹੈ, ਭਾਰਤ ਦੀ ਟੀਮ ਨੂੰ ਤਿੰਨ ਵਾਰ ਵਰਲਡ ਕੱਪ ਜਿਤਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਲੁੱਧਰ ਦਾ।
ਆ ਬਾਈ ਜੀ, ਇਹ ਲਾਈਟ ਵਾਲੇ ਬੰਦੇ ਨੂੰ ਬੇਨਤੀ ਹੈ ਸਟੇਜ ਤੇ ਮਿਲੇ ਬਾਈ ਜੀ।
Sandeep Ludhar ਮੇਰੇ ਪੰਜਾਬੀ ਵੀਰੋ, ਪਰ ਉਧਰ ਫੈਸਲਾ ਹੋ ਚੁੱਕਿਆ ਹੈ।
ਆ ਲਾਈਟ ਵਾਲਾ ਬੰਦਾ ਸਟੇਜ ਤੇ ਮਿਲੇ ਜੀ, ਲਾਈਟ ਵਾਲਾ।
ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੋ ਉੱਡ ਜੋ ਕਰਦੀ, ਜਾਂ ਫਿਰ ਜਿਵੇਂ ਝਪਟ ਹੈ ਚੀਤੇ ਦੀ ਰੇਡ ਵਾਂਗ ਹਿਰਨ ਉਡਾਰੀ ਭਰਦੀ। ਫੈਸਲੇ ਹੁੰਦੇ ਹਜ਼ਾਰਾਂ ਦੇ ਹਜ਼ਾਰਾਂ ਨਾਲ ਮੋਟਰਸਾਈਕਲ ਮਿਲਦੇ, ਰਸ਼ੀਨ ਵਾਲੇ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਅੱਜ ਅਰਮਾਨ ਅੱਜ ਸਾਰਿਆਂ ਦੇ ਜਿਹੜੇ ਅਰਮਾਨ ਹੈ ਉਹ ਪੂਰੇ ਹੋ ਰਹੇ ਹੈ। ਔਰ ਇਸ ਵੇਲੇ ਆਪਾਂ ਵੇਖੀਏ ਪੁਆਇੰਟ ਜਿਹੜਾ ਸੁਖਮੰਦਰ ਜੰਗੀਆਣਾ ਦੇ ਹਿੱਸੇ ਹੈ। ਪੰਜਾਬ ਪੁਲਿਸ ਦੇ ਸਾਰੇ ਹੀ ਮੁਲਾਜ਼ਮ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਮੇਰੇ ਵੀਰੋ ਬੜੀ ਤਨਦੇਹੀ ਨਾਲ ਡਿਊਟੀ ਨਿਭਾਈ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਸੰਗਤ ਇੱਥੇ ਅੱਜ ਬਾਦਲ ਪਿੰਡ ਦੇ ਵਿੱਚ ਪਹੁੰਚੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਹੈ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਪੁੱਜ ਕੇ ਇਹ ਰੌਣਕਾਂ ਦੇ ਵਿੱਚ ਵਾਧੇ ਕੀਤੇ। ਲਓ ਸੰਦੀਪ ਨੱਚਦਾ ਟੱਪਦਾ ਕਿ ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ,
ਹਲੋ
ਹੈਲੋ
ਇਲੈਕਟ੍ਰੀਸ਼ੀਅਨ ਜਲਦੀ ਤੋਂ ਜਲਦੀ ਸਟੇਜ ਤੇ ਆਵੇ ਯਾਰ। ਲਾਈਟ ਵਾਲਾ ਇਲੈਕਟ੍ਰੀਸ਼ੀਅਨ ਜਲਦੀ ਤੋਂ ਜਲਦੀ ਸਟੇਜ ਤੇ ਆਵੇ।
ਹੈਲੋ ਹੈਲੋ ਹੈਲੋ.
ਸਿਰੇ ਦਾ ਮੈਚ ਹੈ। ਲਓ ਸੁਲਤਾਨ, ਸੁਲਤਾਨ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। ਸੁਲਤਾਨ ਜਲਾਲਪੁਰੀ ਹੈ, ਜਲਾਲਪੁਰੀ ਹੈ। ਲਓ ਲਓ ਮੇਰੇ ਪੰਜਾਬੀ ਵੀਰੋ, ਗਿਆਰਾਂ ਗਿਆਰਾਂ ਪੁਆਇੰਟ ਹੋ ਗਏ ਦੋਨੋਂ ਟੀਮਾਂ ਦੇ। ਤਾੜੀ ਮਾਰ ਲਓ ਇੱਕ ਵਾਰੀ ਜ਼ੋਰਦਾਰ। ਆਪਾਂ ਇਹ ਨਹੀਂ ਦੱਸਣਾ ਵੀ ਅੱਧਾ ਪੁਆਇੰਟ ਕਿਹਦਾ ਵਾਧਾ ਹੈ, ਪਰ ਗਿਆਰਾਂ ਗਿਆਰਾਂ ਪੁਆਇੰਟ ਕਹਿੰਦੇ ਦੋਨੋਂ ਟੀਮਾਂ ਦੇ ਹੈ। ਬੜਾ ਫਸਮਾ ਤੇ ਬੜਾ ਰੌਚਕ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਅੱਜ ਦੇ ਇਸ ਟੂਰਨਾਮੈਂਟ ਦਾ ਜਿਹੜਾ ਖੇਡਿਆ ਜਾ ਰਿਹਾ ਹੈ। ਔਰ ਖੇਡ ਮੈਦਾਨ ਦੇ ਵਿੱਚ ਨੌਜਵਾਨ ਲਗਾਤਾਰ ਕਬੱਡੀਆਂ ਵੇਰ ਵੇਰ ਕੇ ਕਬੱਡੀਆਂ ਪਾਉਂਦਾ ਲੁੱਦਰ ਸੰਦੀਪ ਦੜਵੇ ਦਾ ਮੇਰੇ ਵੀਰੋ। ਬਘੇਲ ਸਿੰਘ ਘੁਮਾਣ ਨੂੰ ਮਾਣ ਆ ਆਪਣੇ ਪੁੱਤਰ ਤੇ, ਜਿਹਦੀ ਵਿਦੇਸ਼ਾਂ ਦੇ ਵਿੱਚ ਚੜ੍ਹਤ ਹੈ। ਇਹਦਾ ਅੜਬ ਸਵਾਲ ਆ ਮਾਰੇ ਪੁੱਠੇ ਸਿੱਧੇ ਦਾਅ। ਇਹ ਆ ਸ਼ਰਨਾ ਡੱਗੋ ਰਮਾਣੇ ਦਾ, ਸ਼ਰਨਾ ਡੱਗੋ ਰਮਾਣੇ ਦਾ। ਪਰ ਗਿਆਰਾਂ ਤੋਂ ਕਹਿੰਦੇ ਬਾਰਾਂ ਕਰ ਦਿੱਤੇ ਆ ਲੁੱਦਰ ਸੰਦੀਪ ਨੇ। ਪਰ ਹੁਣ ਨੌਜਵਾਨ ਗੱਭਰੂ ਸੁਲਤਾਨ ਸ਼ਮਸ਼ਪੁਰੀਆ ਗਿਆਰਾਂ ਤੋਂ ਬਾਰਾਂ ਕਰੂ ਕਿ ਨਹੀਂ, ਇਹ ਸਮੇਂ ਦੀ ਗੱਲ ਹੈ। ਸਮੇਂ ਸਮਾਂ ਸਮਾਂ ਸਮਰੱਥ ਮੇਰੇ ਪੰਜਾਬੀ ਵੀਰੋ। ਬਹੁਤ ਤਕੜਾ ਮੁਕਾਬਲਾ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜੀਤਾ ਸਲੈਂਚਾ ਨਾਲ ਹੀ ਸੋਨੂ ਵਾਲ, Gurpreet Jangiana, ਅਮਨ ਲੋਪੋ, ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੀ ਟੀਮ, ਰਾਣੀ ਵਾਲੀਆ, ਘੋਨੀ ਸ਼ੀਰਾ ਪਿੱਥੋਂ, ਕਮਲ ਨਵਾਂ ਪਿੰਡ ਤੇ ਜੱਗੀ ਜੱਗਾ ਢਿੱਲੋਂ ਸਾਡਾ ਵੀਰ ਜੰਡੀਆਂ ਵਾਲਾ, ਇਹ ਸਾਰੇ ਵੀਰ ਸਟੇਜ ਦੇ ਲਾਗੇ ਰਹਿਣ। ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜੇ ਦਿੱਤੇ ਜਾਣਗੇ। ਲਓ Pala jalalpur ਦਾ, ਪਰ ਇਹ ਹੈ ਸੁਲਤਾਨ, ਸੁਲਤਾਨ ਇੱਕ ਵਾਰੀ ਤਾੜੀ ਮਾਰ ਦੋ। ਸਿਰੇ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। Sandeep Ludhar ਨਾ ਸੰਦੀਪ ਕੌਡੀ ਵਿੱਚ ਲੱਗੇ ਹਰਜੀਤ, ਹਰਜੀਤ ਬਰਾੜ ਵਰਗਾ ਨੌਜਵਾਨ ਦਾ ਸਰੀਰ ਹੈ। ਐਨ ਕਹਿੰਦੇ ਜਦ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ, ਉਹ ਗੱਲ ਹੋਈ ਪਈ ਹੈ ਮੇਰੇ ਪੰਜਾਬੀ ਵੀਰੋ। ਵਾਕਈ ਧਰਤੀ ਹਿਲਦੀ ਹੈ ਜਦੋਂ Sandeep Ludhar ਵਰਗਾ ਗੱਭਰੂ ਪੱਬ ਪੁੱਟਦਾ ਹੈ, ਪਰ ਨੱਚਦਾ ਟੱਪਦਾ ਆਉਂਦਾ ਏ। ਇਹ ਹੈ Sandeep Ludhar ਦੜਬੇ ਵਾਲਾ, ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਦਾ ਇਹ ਖਿਡਾਰੀ, ਸੰਗਰੂਰ ਜ਼ਿਲ੍ਹੇ ਦੇ ਦਿੜਬਾ ਮੰਡੀ ਦਾ ਜੰਪਲ, ਪੰਜਾਬ ਨਹੀਂ ਦੁਨੀਆ ਦੇ ਵਿੱਚ ਚਰਚੇ।
ਉਹ ਬਾਈ ਜੀ, ਇਹ ਲਾਈਟ ਵਾਲੇ ਬੰਦੇ ਨੂੰ ਬੇਨਤੀ ਕੀਤੀ ਜਾ ਰਹੀ ਹੈ, ਬਾਰ-ਬਾਰ ਆ ਰਿਹਾ ਸਟੇਜ ਤੇ, ਕਿਉਂ ਨਹੀਂ ਗੱਲ ਸੁਣ ਰਹੇ ਹੋ?
ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਆਓ ਵੇਖੋ ਜਲਾਲਪੁਰੀਆ ਹੁਣ ਜਿੱਤ ਦੇ ਨਿਸ਼ਾਨ ਝੰਡੇ ਨਾਲ ਲਾਊ ਕਿ ਨਹੀਂ। ਪੁਆਇੰਟ ਜਿਹੜਾ ਪਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਕੌਰ ਸਿੰਘ ਜੀ ਮਚਾਕੀ ਮੱਲ ਸਿੰਘ ਪਿੰਡ ਹੈ, ਜਿਨ੍ਹਾਂ ਨੇ ਫੈਸਲਾ ਕਰ ਦਿੱਤਾ ਹੈ ਵੀ ਪੁਆਇੰਟ ਜਿਹੜਾ ਸਟਾਪਰ ਦੇ ਹਿੱਸੇ ਜਾ ਜੁੜਿਆ ਹੈ। ਸਿਰੇ ਦਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ, ਵੇਰ ਵੇਰ ਕੇ ਕਬੱਡੀਆਂ ਪਾਉਂਦਾ Sandeep Ludhar ਦਿੜਵੇ ਦਾ, ਐਨ ਸਿਰੇ ਦੀ ਕਬੱਡੀ ਦੋਨੋਂ ਟੀਮਾਂ ਦੇ ਦਰਮਿਆਨ ਮੇਰੇ ਵੀਰੋ ਕਿ ਜਲਾਲਪੁਰ। ਲਓ Sandeep Ludhar ਮੇਰੇ ਵੀਰੋ, ਇੱਕ ਲੱਲੀਆਂ ਦਾ, ਇੱਕ ਕਹਿੰਦੇ ਨੰਗਲ ਅੰਬੀਆਂ ਦਾ, ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਵਿੱਚ ਬੈਠਾ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਇਹਨਾਂ ਮੈਚਾਂ ਦਾ ਆਨੰਦ ਅੱਜ ਮਾਣ ਰਿਹਾ ਹੈ। ਪਰ ਉਧਰ ਫੈਸਲਾ ਹੋ ਚੁੱਕਿਆ, ਮੈਚ ਸਮਾਪਤ, ਮੈਚ ਸਮਾਪਤ। ਤੇ ਵੀਰੋ ਜਿੱਥੇ ਬੈਠੇ ਹੋ ਉੱਥੇ ਹੀ ਬੈਠੇ ਰਹੋ। ਥੋੜੇ ਸਮੇਂ ਦੇ ਬਾਅਦ ਪੰਜਾਬ ਦਾ ਉਹ ਫਨਕਾਰ ਲਾਭ ਹੀਰਾ, ਪੰਜਾਬ ਪੁਲਿਸ ਨੂੰ ਬੇਨਤੀ ਹੈ ਜੀ, ਜੰਗੀਆਣੇ ਦੇ ਪੁਆਇੰਟ ਨੇ ਬਾਰਾਂ ਤੇ ਜਲਾਲਪੁਰ ਦੇ ਪੁਆਇੰਟ ਨੇ ਸਾਢੇ ਪੰਦਰਾਂ।
ਦੋਸਤੋ, ਇਹ ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ ਜਿਹੜੀ ਹੈ ਉਹ ਜਲਾਲਪੁਰ ਦੀ ਟੀਮ ਵਿਨਰ ਰਹੀ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮੈਚ ਸਾਡੇ ਇਸ YouTube channel ਤੇ ਅਵੇਲੇਬਲ ਨੇ। ਤੁਹਾਨੂੰ ਰਿਕੁਐਸਟ ਹੈ ਕਿ ਇਹਨਾਂ ਮੈਚਾਂ ਨੂੰ ਦੇਖਣ ਲਈ ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਨਾਲ ਹੀ ਸਾਡੀ ਇਸ ਵੀਡੀਓ ਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਦੇ ਪੈਸੇ ਸਾਡੇ ਗਰੇਵਾਲ ਭਾਜੀ ਕੋਲੋਂ ਲੈ ਜਾਣਗੇ। ਉਧਰਲੇ ਪਾਸੇ ਫਿਰ ਦੇਖਾਂਗੇ ਵੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਸ਼ਾਨਦਾਰ ਅੰਦਾਜ਼ ਹੈ ਗੱਭਰੂ ਦਾ। ਇੱਕ ਪਾਸੇ।
ਇਸ ਵੇਲੇ ਮੁਕਾਬਲਾ ਸਖਤ ਹੋਇਆ ਪਿਆ ਹੈ। ਪਹਿਲੀ ਕਬੱਡੀ ਤੇ ਸਲਾਮੋ ਸ਼ਾਮ ਚੁਰਾਸੀ ਵਾਲਾ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਪੁਆਇੰਟ ਦਾ ਹੋਰ, ਪਹਿਲਾ ਡੇਢ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸਲਾਮੋ ਮੇਰੇ ਵੀਰੋ। ਤਾਰੇ ਯੂਕੇ।